ਤਸਵੀਰਾਂ ਦਿਖਾਣੇ ਕੁਰਾਲੀ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਨੌਜਵਾਨਾਂ ਵੱਲੋਂ ਜਿੱਤੇ ਕੀ ਕਿ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ਼ ਹੈ ਅਤੇ ਪ੍ਰਵਾਸੀਆਂ ਨੂੰ ਪੰਜਾਬ ਚ ਭਜਵਾਨ ਦੀ ਗੱਲ ਵੀ ਆਖ ਰਹੇ ਨੇ ਗੱਲਬਾਤ ਵੀ ਕਰਦੇ ਹਨ ਨੌਜਵਾਨਾਂ ਦੇ ਨਾਲ ਕੀ ਆਖਰ ਕੀ ਕਹਿ ਰਹੇ ਨੇ ਇਹ ਭਾਜੀ ਆਪਣਾ ਨਾਮ ਕੀ ਆ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਕਿਹੜੀ ਪਾਰਟੀ ਵੱਲੋਂ ਕਰਦੇ ਹੋ ਤੇ ਕੀ ਮੁੱਦਾ ਕੀ ਹੈ ਮੇਰਾ ਨਾਮ ਹੈ ਜਗਮਉਨ ਸਿੰਘ ਮੰਦੋ ਜਿਹੜਾ ਪ੍ਰੋਟੈਸਟ ਹੈ ਜੀ ਇਹ ਕਿਸੇ ਪਾਰਟੀ ਵੱਲੋਂ ਨਹੀਂ ਹੈ ਨੌਜਵਾਨਾਂ ਦਾ ਹੈ ਵਿੱਚ ਰੋਸ ਹੈ ਜਿਹੜੀ ਘਟਨਾ ਜ਼ਿਲ੍ਹਾ ਹਸ਼ਿਆਰਪੁਰ ਦੇ ਵਿੱਚ ਵਾਪਰੀ ਹੈ ਤੁਸੀਂ ਸਾਰੇ ਜਾਣਦੇ ਹੋ ਕਿ 5 ਸਾਲਾਂ ਦਾ ਇੱਕ ਮਾਸੂਮ ਬੱਚਾ ਉਹਨੂੰ ਕਿਵੇਂ ਉਹਦੇ ਦੇ ਤਸ਼ੱਦਦ ਕਰਕੇ ਇੱਕ ਪ੍ਰਵਾਸੀ ਵੱਲੋਂ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ ਉਸ ਸੰਬੰਧ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਹੈ ਇਲਾਕੇ ਦੇ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਹੈ ਤੁਸੀਂ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਕੀ ਕਰਦੇ ਹੋ ਆਕਰ ਕਰਨ ਇਹ ਕਾਰਨ ਹੈ ਜੀ ਪੰਜਾਬੀਆਂ ਨੂੰ ਉਹਨਾਂ ਦੇ ਸਾਹਮਣੇ ਖਲੋ ਕੇ ਨਹੀਂ ਮਾਰਿਆ ਜਾ ਸਕਦਾ ਅਗਰ ਜਿਹੜੀਆਂ ਸਾਨੂੰ ਮਾਰਿਆ ਜਾਂਦਾ ਹੈ ਸਰਕਾਰਾਂ ਦੀਆਂ ਪਾਲਿਸੀਆਂ ਸਾਨੂੰ ਮਾਰਦੀਆਂ ਨੇ ਇਹ ਜਿਹੜੀ ਪਾਲਿਸੀ ਹੈ ਪ੍ਰਵਾਸ ਇੱਥੇ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਸਰਕਾਰ ਦੀ ਪਾਲਿਸੀ ਦੇ ਅਧੀਨ ਹੋ ਰਿਹਾ ਹੈ ਸੋ ਇਹ ਪਾਲਿਸੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ ਹੈ ਤੁਸੀਂ ਦੇਖਦੇ ਹੋ ਕਦੇ ਕਿਸੇ ਸੁਣਿਆ ਹੋਵੇਗਾ ਕਦੇ ਕਿਸੇ ਪੰਜਾਬੀ ਨੇ ਇੰਨੀ ਬੇਰਹਿਮੀ ਨਾਲ ਕਦੇ ਕਿਸੇ ਦਾ ਰੇਪ ਕੀਤਾ ਹੋਵੇ ਜਾਂ ਕਿਸੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਹੋਵੇ ਕਦੇ ਸੁਣਿਆ ਹੋਵੇ ਕਿਉਂਕਿ ਅਸੀਂ ਸੰਜੀਵਾਲਤਾ ਦਾ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਜੀ ਸੋ ਸਾਡੇ ਮਨਾਂ ਦੇ ਵਿੱਚ ਬਹੁਤ ਹੀ ਦੁੱਖ ਹੈ ਕਿ ਸਾਡੇ ਛੋਟੇ ਜਿਹੇ 5 ਸਾਲਾਂ ਦੇ ਮਾਸੂਮ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਸੋ ਅਸੀਂ ਇਹ ਮੁੱਦਾ ਚੱਕਦੇ ਹਾਂ ਕਿ ਜਿਹੜੇ ਇਹ ਇਥੋਂ ਇੰਨੀ ਬੇਇਕਿਰਕੇ ਕਮਿਊਨਿਟੀ ਇੱਥੇ ਇਕੱਠੀ ਕੀਤੀ ਜਾ ਰਹੀ ਹੈ ਸਾਡੇ ਖਿਲਾਫ ਸਾਡੇ ਸਿਰਾਂ ਨੂੰ ਆਉਂਦੀ ਹੈ ਸਾਡੀਆਂ ਰੋਜ਼ ਪੱਗਾਂ ਉਤਰਦੀਆਂ ਸਾਡੀਆਂ ਧੀਆਂ ਭੈਣਾਂ ਦੀ ਬੇਬੱਤੀ ਹੋ ਰਹੀ ਹੈ ਤੁਸੀਂ ਰੋਜ਼ ਵੀਡੀਓ ਦੇਖਦੇ ਆਂ ਤੋਂ ਸਾਡੀ ਇਹ ਪਰਜੋਰ ਮੰਗ ਹੈ ਕਿ ਇਹਨਾਂ ਦੇ ਇੱਥੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੀਆਂ ਜਾਣ ਤੇ ਨਾ ਹੀ ਇਹਨਾਂ ਦਾ ਕੋਈ ਆਈਡੀ ਪ੍ਰੂਫ ਇੱਥੇ ਬਣਾਇਆ ਜਾਵੇ ਸਾਡੀ ਪਰਜੋਰ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਮੁੰਦਤ ਸਾਹਿਬ ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿਸੇ ਇੱਕ ਵੱਲੋਂ ਦੱਸਾਂ ਗਿਆ ਫਿਰ ਪੂਰੀ ਕਮਿਊਨਿਟੀ ਨੂੰ ਕਿਉਂ ਤੁਸੀਂ ਟਾਰਗੇਟ ਕਰ ਰਹੇ ਹੋ ਕਿੰਨੀਆਂ ਹੀ ਖਬਰਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ ਵੀਰ ਜੀ ਨਹੀਂ ਆਪਾਂ ਰੋਜ਼ ਦੇਖਦੇ ਆ ਕਿ ਆਹ ਹੁਣੇ ਇੱਕ ਵੀਡੀਓ ਚੱਲ ਰਹੀ ਹੈ ਕਿ ਕਿਸੇ ਧੀ ਧੀ ਨੂੰ ਇੱਕ ਪ੍ਰਵਾਸੀ ਵੱਲੋਂ ਕਿੰਨੀ ਛੇੜਛਾੜ ਕੀਤੀ ਗਈ ਹੈ ਆਪਾਂ ਆ ਦੇਖਿਆ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਕਿਸਾਨ ਨੂੰ ਉਹਦੀ ਮੋਟਰ ਤੇ ਮਾਰ ਦਿੱਤੇ ਗਿਆ ਕਿੰਨੀ ਰੋਜ਼ ਖਬਰਾਂ ਆਉਂਦੀਆਂ ਨੇ ਕਦੇ ਸੁਣਿਆ ਵੀ ਕਿਸੇ ਪੰਜਾਬੀ ਨੇ ਇੰਨੇ ਰਹਿਮੀ ਦੇ ਨਾਲ ਇਸ ਤਰ੍ਹਾਂ ਦੀਆਂ ਕਦੇ ਹਰਕਤਾਂ ਕਰੀਆਂ ਹੋਵੇ ਦੇਖੋ ਸਾਰਾ ਹੀ ਕਿੰਨਾ ਕਹਿਦੀ ਇਹਦੀ ਮਜ਼ਦੂਰ ਵਰਕ ਇਨਾ ਵੱਲੋਂ ਉਤਾਰਿਆ ਜਾਂਦਾ ਰੇੜੀਆਂ ਇਨਾ ਵੱਲੋਂ ਲਗਾਈਆਂ ਜਾਂਦੀਆਂ ਸਬਜ਼ੀਆਂ ਫਲ ਫਰੂਟ ਇਨਾ ਵੱਲੋਂ ਕੀਤੇ ਜਾਂਦੇ ਆ। ਕਹਿੰਦੇ ਸਾਦਾ ਨਹੀਂ ਫੈਕਟਰੀਆਂ ਦੇ ਵਿੱਚ ਵੀ ਇਹ ਸਾਰਾ ਕੰਮ ਰੁਕ ਜਾਊਗਾ ਫਿਰ ਪੰਜਾਬ ਚਲਾਊਗਾ ਕੌਣ ਨਹੀਂ ਨਹੀਂ ਤੁਸੀਂ ਅਕਸਰ ਦੇਖਦੇ ਆ ਬਾਹਰੋਂ ਵੀ ਆਪਾਂ ਅਰਬ ਕੰਟਰੀਆਂ ਤੋਂ ਦੇਖਦੇ ਆ ਕਿ ਇੱਕ ਮੈਸੇਜ ਆਉਂਦਾ ਹੁੰਦਾ ਹਮੇਸ਼ਾ ਹੀ ਕਿ 15 ਇਲੈਕਟ੍ਰੀਸ਼ੀਅਨ ਚਾਹੀਦੇ ਆ 20 ਫਲੰਬਰ ਚਾਹੀਦੇ ਆ ਜੀ ਅਸੀਂ ਕਹਿੰਦੇ ਵੀ ਇਹ ਕੰਮ ਕਰਨਾ ਹੋਂ ਅਸੀਂ ਇਹਨਾਂ ਦੇ ਖਿਲਾਫ ਨਹੀਂ ਹੈ ਕਿਸੇ ਕਮਿਊਨਿਟੀ ਦੇ ਪਾਰੇ ਕੰਮ ਕਰਨ ਆਉਣ ਜਿਵੇਂ ਇਹਨਾਂ ਦੀ ਲੋੜ ਪੈਂਦੀ ਹੈ ਜਿਵੇਂ ਜੀਰੀ ਦੇ ਟਾਈਮ ਇਹਨਾਂ ਦੀ ਜੀਰੀ ਲਾਉਣ ਦੀ ਲੋੜ ਪੈਂਦੀ ਹੈ ਕਣਕ ਦੇ ਜਣਾ ਬੱਢਣ ਦੀ ਲੋੜ ਪੈਂਦੀ ਹੈ ਉਸ ਸਮੇਂ ਇਹਨਾਂ ਨੂੰ ਬੁਲਾਇਆ ਜਾਵੇ ਤੇ ਉਹ ਕੰਮ ਨਿਵੇੜਨ ਤੋਂ ਬਾਅਦ ਇਹ ਆਪਣਾ ਜਾਣ ਇੱਥੇ ਪੱਕੇ ਤੌਰ ਤੇ ਪ੍ਰਵਾਸ ਜਿਹੜਾ ਇਹਨਾਂ ਦਾ ਹੋ ਰਿਹਾ ਹੈ ਸਾਡੀ ਆਪਣੀ ਸਿੱਖ ਕਮਿਊਨਿਟੀ ਨੂੰ ਬਹੁਤ ਵੱਡਾ ਖਤਰਾ ਪੈਦਾ ਹੋ ਰਿਹਾ ਤੁਸੀਂ ਦੇਖੋ ਵੀ ਇੱਥੇ ਕਿਸੇ ਸਿੱਖ ਦੀ ਇਹ ਜੇ ਕਦੇ ਮੰਟੀਆਂ ਦੇ ਵਿੱਚ ਰੋਜ਼ ਲੜਾਈਆਂ ਹੁੰਦੀਆਂ ਅਗਰ ਕੋਈ ਸਿੱਖ ਭਾਈਚਾਰੇ 'ਚੋਂ ਕੋਈ ਰੇੜੀ ਲਗਾਉਂਦਾ ਹੈ ਤੇ ਇਕੱਠੇ ਹੋ ਕੇ ਉਹਦੇ ਤੇ ਹਮਲਾ ਕਰ ਦਿੰਦੇ ਆ ਜਾਂ ਉਹਨੂੰ ਇਹ ਕੰਮ ਨਹੀਂ ਕਰਨ ਦਿੰਦੇ ਰੋਜ਼ ਆਪਾਂ ਦੇ ਹਾਂਜੀ ਮੇਰਾ ਨਾਮ ਪ੍ਰਦੀਪ ਸਿੰਘ ਆ। ਪ੍ਰਦੀਪ ਜੀ ਅੱਜ ਇੱਥੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪ੍ਰਵਾਸੀਆਂ ਦੇ ਖਿਲਾਫ। ਕਿਉਂ? ਦੇਖੋ ਜਿਹੜੀ ਘਟਨਾ ਇਹ ਹੁਣ ਵਾਪਰੀ ਹੈ ਪਿਛਲੇ ਦਿਨ ਹੁਸ਼ਿਆਰਪੁਰ ਵਿੱਚ ਹੈ ਨਾ ਬਹੁਤ ਮਾੜੀ ਘਟਨਾ। ਤੇ ਪ੍ਰਵਾਸੀਆਂ ਵੱਲੋਂ ਪ੍ਰਵਾਸੀਆਂ ਤੇ ਉਹਨਾਂ ਦੇ ਭਾਈਚਾਰੇ ਵੱਲੋਂ ਕੀਤੀ ਗਈ ਹੈ। ਤੇ ਜਿਵੇਂ ਬਾਈ ਜੀ ਹੋਰਾਂ ਨੇ ਵੀ ਕਿਹਾ ਕਿ ਜਦੋਂ ਕੋਈ ਵੀ ਇੱਥੇ ਬੰਦਾ ਆਉਂਦਾ ਏ ਤਾਂ ਘਟੋ ਘਟ ਪੰਜਾਬ 'ਚ ਉਹਨਾਂ ਨੂੰ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਆ। ਅਸੀਂ ਵੀ ਇਸ ਗੱਲ ਨਾਲ ਸਹਿਮਤ ਆ ਵੀ ਇੱਥੇ ਪੂਰਬੀ ਪ੍ਰਵਾਸੀ ਹੋਣ ਉਹਨਾਂ ਨੂੰ ਕੰਮ ਦਾ ਅਧਿਕਾਰ ਹੋਵੇ ਉਹਨਾਂ ਨੂੰ ਵੋਟ ਦਾ ਅਧਿਕਾਰ ਤੇ ਉਹਨਾਂ ਦੇ ਇੱਥੇ ਜ਼ਮੀਨਾਂ ਲੈਣ ਦਾ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ ਇਹਨਾਂ ਦੇ ਪਹਿਲਾਂ ਤੋਂ ਹੀ ਆਧਾਰ ਕਾਰਡ ਬਣ ਚੁੱਕੇ ਆ ਉਹਨਾਂ ਵਾਸਤੇ ਦੇਖੋ ਇਹ ਤਾਂ ਹੁਣ ਦੇਖੋ ਸਰਕਾਰ ਚਾਵੇ ਤਾਂ ਕੁਝ ਵੀ ਕਰ ਸਕਦੀ ਹੈ ਰੱਦ ਹੋਣ ਚ ਕੋਈ ਮੈਨੂੰ ਲੱਗਦਾ ਵੀ ਜੇ ਹੁਣ ਅਮਰੀਕਾ ਦੇ ਵਿੱਚ ਟਰੰਪ ਹੋਰੀ ਦੋ ਦੋ ਨਾਗਰ ਦੋਹਰੀ ਨਾਗਰਿਕਤਾ ਉਹ ਰੱਦ ਕਰ ਸਕਦੇ ਤਾਂ ਪੰਜਾਬ ਦੇ ਵਿੱਚ ਸਰਕਾਰ ਚਾਹੀਦਾ ਕੁਝ ਵੀ ਕਰ ਸਕਦੀ ਆ ਸੋ ਜੋ ਘਟਨਾ ਵਾਪਰੀ ਹੈ ਜਿੱਥੇ ਇਹ ਪ੍ਰਵਾਸੀ ਭਾਈਚਾਰਾ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜਿੰਮੇਵਾਰ ਆ ਪਰ ਜਿਹੜੇ ਵਿੱਚ ਬੰਦੇ ਮਾਰੇ ਨੇ ਗਲਤ ਅੰਸਰ ਨੇ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਪੰਜਾਬ ਚ ਜਿੰਨਾ ਪ੍ਰਵਾਸ ਹੋ ਰਿਹਾ ਜਿੰਨੇ ਇੱਥੇ ਬੰਦੇ ਟ੍ਰੇਨਾਂ ਭਰ-ਭਰ ਕੇ ਆ ਰਹੇ ਉਹਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ ਕੋਈ ਜਾਬਤਾ ਲੱਗਣਾ ਚਾਹੀਦਾ ਉਹਦੇ ਤੇ ਪਿੰਡਾਂ ਦੇ ਵਿੱਚ ਮਤੇ ਪਾਈ ਜਾ ਰਹੇ ਆ ਇਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚੋਂ ਕੱਢੋ। ਕੀ ਇਸ ਤਰ੍ਹਾਂ ਕੱਢਣ ਦੇ ਨਾਲ ਜੋ ਇਹ ਸਭ ਕੁਝ ਵਾਪਰਿਆ ਉਸ ਨੂੰ ਖਲਪੇਗੀ? ਦੇਖੋ ਚਲੋ ਇਹ ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਬੰਦਿਆਂ ਦੇ ਅੰਦਰ ਰੋਸ ਆ ਪ੍ਰੈਸ਼ਰ ਬੰਦਿਆਂ ਦੇ ਅੰਦਰ ਬਣਦਾ ਹੁੰਦਾ ਤੇ ਉਹ ਬਣਾ ਵੀ ਰਹੀਆਂ। ਰੋਸ ਦੇ ਵਿੱਚ ਬੰਦੇ ਜਿਸ ਤਰ੍ਹਾਂ ਦੀ ਕੋਈ ਵੀ ਆਵਾ ਦਾ ਬਣਦਾ ਯੋਗਦਾਨ ਇਹਦੇ ਵਿੱਚ ਪਾ ਰਿਹਾ ਉਹਨੂੰ ਤਾਂ ਆਪਾਂ ਨਕਾਰ ਨਹੀਂ ਸਕਦੇ ਪਰ ਇਹਦੇ ਵਿੱਚ ਜਿੱਦਾਂ ਹੁਣ ਆਪਣੇ ਬੰਦੇ ਕੋਈ ਬੰਦਾ ਆਪਣਾ ਦਬਈ ਜਾਂਦਾ ਜਾਂ ਕਿਤੇ ਹੋਰ ਜਾਂਦਾ ਉੱਥੇ ਉਹਨੂੰ ਵੋਟ ਦਾ ਅਧਿਕਾਰ ਨਹੀਂ ਹੁੰਦਾ। ਕੰਮ ਕਰ ਸਕਦਾ ਉਹ ਜਿੰਨੀ ਮਰਜ਼ੀ ਤੇ ਤੋ ਮੈਂ ਮੋੜ ਇਹੀ ਕਹਿ ਰਿਹਾ ਇਹ ਸਾਰੇ ਕਾਸੀ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ ਸਰਕਾਰ ਸਭ ਤੋਂ ਵੱਧ ਜ਼ਿੰਮੇਵਾਰ ਆ ਕੋਈ ਨਾ ਕੋਈ ਸੈਂਸਰਸ਼ਿਪ ਕੋਈ ਨਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਪੰਜਾਬ ਦੀ ਧਰਤੀ ਤੇ ਆ ਰਿਹਾ ਉਹਦੇ ਬਾਰੇ ਸਾਨੂੰ ਜਾਣਕਾਰੀ ਚਾਹੀਦੀ ਆ ਇੰਨੇ ਬੇਕਿਰਤਾ ਕਿਉਂ ਹੋ ਜਾਂਦੇ ਕਾਪਤੀ ਲੱਗਦਾ ਹੈ ਕਿ ਜੇ ਘਟਨਾ ਦਾ ਕੋਈ ਡਰ ਨਹੀਂ ਇਹਨਾਂ ਨੂੰ ਲੱਗਦਾ ਕਿ ਮੈਂ ਇੱਥੇ ਫੜਿਆ ਜਾਵਾਂਗਾ ਜਾਂ ਮੇਰਾ ਕੋਈ ਨੁਕਸਾਨ ਹੋਏਗਾ ਮੈਨੂੰ ਸਜ਼ਾ ਹੋ ਜੇ ਦੇਖੋ ਇਨਸਾਨ ਦੇ ਅੰਦਰ ਦੋ ਰੂਹਾਂ ਨੇ ਉਹ ਦੇਵਤਾ ਵੀ ਆ ਦਾਨੋ ਜਦੋਂ ਦਾਨਵ ਦੀ ਰੂਹ ਆ ਜਾਂਦੀ ਉਹ ਕਿਸੇ ਵੀ ਇਨਸਾਨ ਦੇ ਵਿੱਚ ਆ ਸਕਦੀ ਆ ਤਾਂ ਉਹ ਇਸ ਤਰ੍ਹਾਂ ਦੇ ਕਰ ਕਰਮ ਜਾਂ ਮਾੜੀ ਹਰਕਤ ਕਰਦਾ ਸੋ ਇਹੀ ਕਹਿ ਸਕਦੇ ਹਾਂ ਕਿ ਹਵਾਨੀਅਤਾ ਤੇ ਇੱਕ ਦਾਨਵ ਦੀ ਰੂਹ ਜਦੋਂ ਬੰਦੇ ਦੇ ਅੰਦਰ ਆਉਂਦੀ ਆ ਤਾਂ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ ਹਾਲਕੇ ਚਲੋ ਜਿਹੜੀ ਗੱਲ ਹੋ ਰਹੀ ਸਾਨੂੰ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਇੰਡਸਟਰੀ ਨੂੰ ਵੀ ਕੰਮਿਆਂ ਦੀ ਲੋੜ ਆ ਪਰ ਕਾਮਿਆਂ ਦਾ ਇੱਥੇ ਆਉਣ ਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ ਜਿਸ ਬੰਦੇ ਦੇ ਕੋਲ ਚਾਰ ਬੰਦੇ ਕੋਈ ਕੰਮ ਕਰ ਰਹੇ ਆ ਕਿਸੇ ਖੇਤ ਦੇ ਵਿੱਚ ਚਾਰ ਬੰਦੇ ਕੰਮ ਕਰੇ ਫੈਕਟਰੀ 'ਚ 100 ਹਜ਼ਾਰ ਬੰਦਾ ਕਰ ਰਿਹਾ ਉਹਦੇ ਕੋਲ ਬੰਦੇ ਕੋਲ ਪੂਰਾ ਉਹਨਾਂ ਦਾ ਪ੍ਰੂਫ ਹੋਣਾ ਚਾਹੀਦਾ ਕਿ ਬੰਦਾ ਕਿੱਥੋਂ ਆਇਆ ਕਿਵੇਂ ਗਿਆ ਕਿੱਥੇ ਜਾ ਰਿਹਾ ਸੋ ਇਹ ਕਿਸੇ ਪ੍ਰੋਟੋਕੋਲ ਦੇ ਵਿੱਚ ਇੱਥੇ ਪ੍ਰਵਾਸੀ ਆਉਣੇ ਚਾਹੀਦੇ ਨਾ ਕਿ ਅੰਨੇਵਾ ਇੱਥੇ ਤੁਸੀਂ ਤੱਕੀ ਚਦੋ ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਇਹ ਪੰਜਾਬ 'ਚ ਰਹਿਣ ਵਾਲੇ ਹਿੰਦੂ ਮੁਸਲਮਾਨ ਹਰ ਇੱਕ ਭਾਈਚਾਰੇ ਦਾ ਮਸਲਾ ਇਹ ਸੋ ਮੈਨੂੰ ਇਹ ਵੀ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਬਿਨਾਂ ਕਿਸੇ ਭੇਤ ਭਾਵ ਦੇ ਕਿ ਚੰਗੇ ਪੰਜਾਬੀ ਹੋਣ ਦੇ ਨਾਤੇ ਹਰੇਕ ਕਮਿਊਨਿਟੀ ਦੇ ਬੰਦੇ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਤੇ ਸਰਕਾਰਾਂ ਦੇ ਪ੍ਰੈਸ਼ਰ ਬਣਾਉਣਾ ਚਾਹੀਦਾ ਕਿ ਜਿਹੜੇ ਬੰਦੇ ਸਾਡੇ ਨੁਮਾਇੰਦਿਆਂ ਦੇ ਵਿੱਚ ਨੇ ਚਾਹੇ ਕੋਈ ਅਜ ਐਮਸੀ ਬਣਿਆ ਚਾਹੇ ਕੋਈ ਜ਼ੇਰ ਪਰਸਨ ਆ ਕੋਈ ਐਮਐਲਏ ਆ ਕੋਈ ਕਿਸੇ ਵੀ ਉੱਚੇ ਅਹੁਦੇ ਤੇ ਆ ਉਹਨਾਂ ਨੂੰ ਵੀ ਆਪਣਾ ਵੋਟ ਬੈਂਕ ਨਾ ਦੇਖਦੇ ਹੋਏ ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ ਉਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਵੈਰੀਫਾਈ ਕਰਨ ਲੱਗੇ 100 ਵਾਰ ਸੋਚਣਾ ਚਾਹੀਦਾ ਤੇ ਕਿਸੇ ਪ੍ਰੋਟੋਕੋਲ ਦੇ ਵਿੱਚ ਉਹਨਾਂ ਨੂੰ ਇੱਥੇ ਰਹਿਣ ਦੀ ਆਗਿਆ ਹੋਣੀ ਚਾਹੀਦੀ ਨਾ ਕਿ ਆਪਾਂ ਖੁੱਲਮ ਖੁੱਲਾ ਛੱਡ ਰੱਖੀਏ। ਨਾਮ ਕੀ ਹੈ ਕਿਤੇ ਤੁਸੀਂ ਖੜੇ ਹੋ ਬਿਲਕੁਲ ਇਹ ਲਾਕ ਚਨਾਲੋ ਪੈਂਦਾ ਹੈ ਤੇ ਟਟੋਲੀ ਪੈਂਦਾ ਜਿੱਤੇ ਕਿ ਕਾਫੀ ਇੰਡਸਟਰੀ ਹੈ ਤੇ ਉੱਥੇ ਪ੍ਰਵਾਸੀ ਬਹੁਤ ਜ਼ਿਆਦਾ ਹੈ। ਤੁਸੀਂ ਅੱਜ ਪ੍ਰਦਰਸ਼ਨ ਵੀ ਕੀਤਾ ਹੈ ਕੀ ਗੱਲ ਕਰ ਰਹੇ ਹੋ? ਮੇਰਾ ਨਾਮ ਕਗਨਦੀਪ ਸਿੰਘ ਹੈ ਜੀ ਪਿੰਡ ਮਹਿਰਮਪੁਰ ਤੋਂ ਅਸੀਂ ਆਏ ਆ ਨੌਜਵਾਨ ਸਾਰੇ ਜਿਹੜੇ ਇੱਥੇ ਇਕੱਠੇ ਹੋਏ ਆ ਇੱਕ ਰੋਸ ਪ੍ਰਦਰਸ਼ਨ ਵਿੱਚ ਇਕੱਠੇ ਹੋਏ ਆ ਇੱਕ ਵਿਚਾਰੇ ਬੱਚੇ ਦੀ ਜਿਹਦੀ ਇੰਨੀ ਪੂਰੀ ਹਾਲਤ ਰੇਪ ਕਰਕੇ ਜਿਹੜੀ ਚੀਜ਼ ਆ ਨਾ ਦੇਖੀ ਨਹੀਂ ਜਾਂਦੀ ਹੈ ਕਿ ਇਹਣਾ ਪਈਆਂ ਵੱਲੋਂ ਕੀਤੀ ਗਈ ਹੈ ਇੱਥੇ ਸਾਡੇ ਏਰੀਏ ਵਿੱਚ ਸਭ ਤੋਂ ਵੱਧ ਜਿਆਦਾ ਨਾ ਗੰਦ ਜਿਹੜਾ ਉਹ ਪਈਆਂ ਨਾਲ ਪਾਇਆ ਹੋਇਆ ਤੁਹਾਨੂੰ ਵੀ ਪਤਾ ਹੈ ਕਿਉਂਕਿ ਸਾਡੇ ਜਿਹੜੇ ਮਜ਼ਦੂਰ ਵਰਗ ਹੈ ਉਹਦਾ ਰੋਜ਼ਗਾਰ ਜਿਹੜਾ ਉਹ ਸਾਰਾ ਪਈਆਂ ਨਾਲ ਇੱਥੇ ਖੋਇਆ ਹੋਇਆ ਹੈ ਪੰਜਾਬ ਦੀ ਹਵਾ ਪੋਲੂਸ਼ਨ ਪੰਜਾਬ ਦਾ ਹੁੰਦਾ ਪਾਣੀ ਪ੍ਰਦੂਸ਼ਣ ਪੰਜਾਬ ਦਾ ਹੁੰਦਾ ਇੱਥੇ ਆ ਕੇ ਪੈਸਾ ਕਮਾ ਕੇ ਪਈਏ ਜਿਹੜੇ ਆਪਣੇ ਯੂਪੀ ਪਿਆਰਾ ਵਿੱਚ ਘਰ ਬਣਾ ਰਹੇ ਤੇ ਇੱਥੇ ਸਾਡੇ ਇੱਥੇ ਵੀ ਆ ਕੇ ਇਹ ਘਰਾਂ ਉਤੇ ਕਬਜ਼ਾ ਵੀ ਕਰ ਰਹੇ ਕਿਉਂਕਿ ਨਵੀਆਂ ਇਹ ਐਪਰੋਪਟੀਆਂ ਤੇ ਖਰੀਦੀ ਜਾ ਰਹੀਆਂ ਸਾਡੇ ਪੰਜਾਬੀਆਂ ਨੂੰ ਵੀ ਇਹ ਚਾਹੀਦਾ ਕਿ ਪ੍ਰਾਪਤੀਆਂ ਨੂੰ ਨਹੀਂ ਦਿੱਤੀਆਂ ਜਾਵੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਇਹ ਪਾਲਿਸੀ ਬਣਾਈ ਜਾਵੇ ਜਿਹੜੀ ਉੱਤਰਾਖੰਡ ਵਿੱਚ ਵੀ ਬਣਾਈ ਹੋਈ ਹੈ ਹਿਮਾਚਲ ਪ੍ਰਦੇਸ਼ ਵਿੱਚ ਵੀ ਬਣਾਈ ਗਈ ਹੈ ਹੋਰ ਵੀ ਕਈ ਚੱਲਿਆਂ ਵਿੱਚ ਜਿਹੜੀ ਰਾਜਾਂ ਵਿੱਚ ਜਿਹੜੀ ਇਹ ਬਣਾਈ ਹੋਈ ਹੈ ਕਿ ਪ੍ਰਵਾਸੀ ਕਿਸੇ ਨੂੰ ਵੀ ਇਹ ਜ਼ਮੀਨਾਂ ਜਿਹੜੀ ਸਾਡੇ ਪੰਜਾਬ ਦੀ ਦਿੱਤੀ ਨਹੀਂ ਜਾਣੀ ਚਾਹੀਦੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ ਇੱਥੇ ਸਾਡੇ ਡੈਮੋਗ੍ਰਾਫੀ ਜਿਹੜੀ ਸਾਡੀ ਇਹ ਚੇਂਜ ਕੀਤੀ ਜਾ ਰਹੀ ਹੈ ਸਾਡਾ ਜਿਹੜਾ ਸੱਭਿਆਚਾਰ ਸਭ ਤੋਂ ਜਿਆਦਾ ਤੁਸੀਂ ਕਹਿ ਸਕਦੇ ਹੋ ਖੁਸ਼ਹਾਲ ਸਭੇਚਾਰ ਪੰਜਾਬੀਆਂ ਦਾ ਸੀ ਅੱਜ ਅਸੀਂ ਡਰ ਰਹੇ ਹਾਂ ਕਿ ਸਾਡੇ ਵਿੱਚ ਪ੍ਰਵਾਸ ਹੋ ਰਿਹਾ ਜਿਹੜਾ ਪ੍ਰਵਾਸੀ ਆ ਕੇ ਇੱਥੇ ਦੇ ਵਾਸੀ ਬਣ ਰਹੇ ਆ ਇਹਦੇ ਵਿੱਚ ਬਹੁਤ ਹੀ ਜਿਆਦਾ ਜਿਹੜੇ ਪੰਜਾਬੀਆਂ ਦੇ ਮਨਾਂ ਵਿੱਚ ਵੀ ਡਰ ਹੈ ਕਿਉਂਕਿ ਪੈਜੀਆਂ ਘਟਨਾਵਾਂ ਰੋਜ਼ ਕਿਤੇ ਨਾ ਕਿਤੇ ਹੁੰਦੀਆਂ ਆ